ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Asia TV, ਮੈਂ ਪਰਮੀਤ ਸਿੰਘ ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਆਪਾਂ ਗੱਲ ਕਰਨੀ ਆ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦੀ, ਕਿਉਂਕਿ ਜੋ ਕੁਝ ਬਿਹਾਰ ਦੇ ਵਿੱਚ ਘਟ ਵਾਪਰ ਰਿਹਾ ਉਹਦਾ ਪਰਛਾਵਾਂ ਪੰਜਾਬ ਤੇ ਪਏਗਾ। ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਨਤੀਜੇ 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਨੂੰ ਬਹੁਤ ਬੁਰੇ ਤਰੀਕੇ ਪ੍ਰਭਾਵਿਤ ਕਰਨਗੇ। ਜੋ ਵਾਅਦੇ, ਜੋ ਦਾਅਵੇ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਪ੍ਰਚਾਰ ਦੌਰਾਨ ਕੀਤੇ ਜਾ ਰਹੇ ਆ, ਉਹਨਾਂ ਦੀ ਫੋਟੋਕਾਪੀ ਪੰਜਾਬ ਦੇ ਵਿੱਚ ਵਰਤੀ ਜਾਏਗੀ। ਉਹਨਾਂ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਲਿਖ ਕੇ, ਉਹਨਾਂ ਨੂੰ ਪੰਜਾਬੀਅਤ ਦਾ ਰੰਗ ਦੇ ਕੇ ਪੰਜਾਬ ਦੇ ਵਿੱਚ ਪ੍ਰਯੋਗ ਕੀਤਾ ਜਾਏਗਾ, ਇਹ ਗੱਲ ਕਲੀਅਰ ਹੈ। ਹੁਣ ਤੱਕ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕੀ ਕੁਝ ਹੋਇਆ? ਪੰਜਾਬ ਬਿਹਾਰ ਦੇ ਵਿੱਚ ਇੱਕ ਮੁੱਦਾ ਰਿਹਾ। ਹਾਲਾਂਕਿ ਬਹੁਤ ਸਾਰੇ ਪੰਜਾਬੀ ਕਦੇ ਬਿਹਾਰ ਦੇ ਨੇੜਿਓਂ ਦੀ ਨਹੀਂ ਲੰਘੇ, ਬਹੁਤ ਸਾਰੇ ਪੰਜਾਬੀਆਂ ਨੇ ਕਦੇ ਬਿਹਾਰ ਦੇ ਨੇੜਿਓਂ ਦੀ ਨਹੀਂ ਲੰਘਣਾ, ਪਰ ਇਹਦੇ ਬਾਵਜੂਦ ਵੀ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪੰਜਾਬ ਇੱਕ ਮੁੱਦਾ ਰਿਹਾ ਹੈ। ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਹੁਣ ਬਿਹਾਰ ਦੇ ਵਿੱਚ ਕੁੱਲ 243 ਵਿਧਾਨ ਸਭਾ ਦੀਆਂ ਸੀਟਾਂ ਨੇ। ਜਿਹੜੀ ਸਿਆਸੀ ਧਿਰ ਨੂੰ ਜਾਂ ਜਿਸ ਸਿਆਸੀ ਗੱਠਜੋੜ ਨੂੰ 122 ਸੀਟਾਂ ਮਿਲ ਗਈਆਂ, ਉਹਦੀ ਸਰਕਾਰ ਬਣੂ। ਪਿਛਲੀ ਵਾਰ ਮੁਕਾਬਲਾ ਬੜਾ ਫਸਵਾਂ ਰਿਹਾ ਸੀ 2020 'ਚ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਤੇ ਨਿਤਿਸ਼ ਕੁਮਾਰ ਸਨ, ਦੂਸਰੇ ਪਾਸੇ ਕਾਂਗਰਸ ਤੇ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਤੇ ਖੱਬੇ ਪੱਖੀ ਧਿਰਾਂ ਸੀ। ਸਿਰਫ 25,000 ਵੋਟਾਂ ਇੱਧਰ ਉੱਧਰ ਹੋ ਜਾਂਦੀਆਂ ਤਾਂ ਸਰਕਾਰ ਤੇਜਸਵੀ ਯਾਦਵ ਯਾਨੀ ਕਿ ਲਾਲੂ ਪ੍ਰਸਾਦ ਯਾਦਵ ਦੇ ਪੁੱਤ ਦੀ ਹੋਣੀ ਸੀ, ਪਰ ਸਰਕਾਰ ਬਣੀ ਭਾਜਪਾ ਤੇ ਨਿਤਿਸ਼ ਕੁਮਾਰ ਦੀ। ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਲਾਲੂ ਪ੍ਰਸਾਦ ਯਾਦਵ ਦੀ ਰਾਸ਼ਟਰੀ ਜਨਤਾ ਦਲ ਸੀ, ਦੂਸਰੇ ਨੰਬਰ ਦੇ ਉੱਤੇ ਬੀਜੇਪੀ ਸੀ, ਤੀਸਰੇ ਨੰਬਰ ਦੇ ਉੱਤੇ ਨਿਤਿਸ਼ ਕੁਮਾਰ ਸੀ, ਚੌਥੇ ਨੰਬਰ ਦੇ ਉੱਤੇ ਕਾਂਗਰਸ ਸੀ। ਉਹਦੇ ਤੋਂ ਬਾਅਦ ਸੀਪੀਆਈ, ਸੀਪੀਐਮ, ਲੋਕ ਜਨਸ਼ਕਤੀ ਪਾਰਟੀ, ਉਪਿੰਦਰ ਕੁਸ਼ਵਾਹਾ ਦੀ ਹਮ, ਜੀਤਨ ਰਾਮ ਮਾਂਝੀ ਦੀ ਪਾਰਟੀ, ਕਈ ਪਾਰਟੀਆਂ ਰਹੀਆਂ। ਬਹੁਤ ਸਾਰੀਆਂ ਸਿਆਸੀ ਧਿਰਾਂ ਨੇ ਉੱਥੇ। 15 ਕੁ ਸਿਆਸੀ ਧਿਰਾਂ ਐਸੀਆਂ ਨੇ ਜਿਨ੍ਹਾਂ ਨੂੰ ਲੱਗਦਾ ਕਿ ਸਾਡੀ ਐਤਕੀ ਹਾਜ਼ਰੀ ਲੱਗੇਗੀ, ਪਰ ਹੋ ਕੀ ਰਿਹਾ? ਆਪਾਂ 2-4 ਮਿੰਟ ਦੇ ਲਈ ਭੁੱਲ ਵੀ ਜਾਈਏ ਕਿ ਰਾਹੁਲ ਗਾਂਧੀ ਹੋਰਾਂ ਨੇ ਜਿਹੜੇ ਵੋਟਰ ਲਿਸਟ ਦੇ ਬਾਬਤ ਦਾਅਵੇ ਕੀਤੇ ਆ। ਆਪਾਂ 2-4 ਮਿੰਟ ਦੇ ਲਈ ਰਾਹੁਲ ਗਾਂਧੀ ਦੇ ਉਹਨਾਂ ਚਿੰਤਾ ਪੈਦਾ ਕਰਨ ਵਾਲੇ ਦਾਅਵਿਆਂ ਨੂੰ ਇੱਕ ਖੂੰਜੇ 'ਚ ਵੀ ਰੱਖ ਦਈਏ, ਜਿਹਦੇ ਆਧਾਰ ਦੇ ਉੱਤੇ ਉਹਨਾਂ ਨੇ ਇੱਕ ਵਾਰ ਫੇਰ ਇਲੈਕਸ਼ਨ ਕਮਿਸ਼ਨ ਦੇ ਉੱਤੇ ਬਹੁਤ ਵੱਡੇ ਦੋਸ਼ ਲਾਏ ਨੇ ਕਿ ਕਿਵੇਂ ਵੋਟਾਂ ਕੱਟੀਆਂ ਜਾ ਰਹੀਆਂ, ਕਿਵੇਂ ਵੋਟਾਂ ਬਣਾਈਆਂ ਜਾ ਰਹੀਆਂ, ਕਿਵੇਂ ਇੱਕ ਖਾਸ ਸਿਆਸੀ ਧਿਰ ਨੂੰ ਜਿਤਾਉਣ ਦੇ ਲਈ ਇਲੈਕਸ਼ਨ ਕਮਿਸ਼ਨ ਲੱਗਾ ਹੋਇਆ। ਇਹ ਸਾਰੇ ਦਾਅਵੇ ਰਾਹੁਲ ਗਾਂਧੀ, ਜਿਹੜੇ ਕਿ ਭਾਰਤ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੇ ਕੀਤੇ ਆ। ਸ਼ਾਇਦ ਭਾਰਤ ਦੇ ਲੋਕਤੰਤਰ ਦੇ ਉੱਤੇ ਕਦੇ ਵੀ ਏਡੇ ਵੱਡੇ ਅਹੁਦੇ ਤੇ, ਯਾਨੀ ਕਿ ਵਿਰੋਧੀ ਧਿਰ ਦੇ ਨੇਤਾ ਦੇ ਅਹੁਦੇ ਤੇ ਬੈਠੇ ਵਿਅਕਤੀ ਨੇ ਲੋਕਤੰਤਰੀ ਪ੍ਰਕਿਰਿਆ ਨੂੰ ਚਲਾਉਣ ਵਾਲਿਆਂ ਦੇ ਉੱਤੇ ਏਡੇ ਵੱਡੇ ਦੋਸ਼ ਸ਼ਾਇਦ ਇਤਿਹਾਸ ਦੇ ਵਿੱਚ ਪਹਿਲੀ ਵਾਰ ਲੱਗੇ ਆ।
ਅੱਗੇ ਤੁਰਦੇ ਹਾਂ। ਬਿਹਾਰ ਦੇ ਵਿੱਚ ਕੀ ਹੋ ਸਕਦਾ ਹੈ? ਜੇ ਭਾਰਤੀ ਜਨਤਾ ਪਾਰਟੀ ਬਿਹਾਰ ਜਿੱਤਦੀ ਹੈ ਨਿਤਿਸ਼ ਕੁਮਾਰ ਦੀ ਅਗਵਾਈ ਦੇ ਵਿੱਚ ਜਾਂ ਨਿਤਿਸ਼ ਕੁਮਾਰ ਦੇ ਨਾਲ, ਜਾਂ ਜੇ ਬਿਹਾਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣਾ ਮੁੱਖ ਮੰਤਰੀ ਬਣਾਉਣ 'ਚ ਕਾਮਯਾਬ ਹੋ ਜਾਂਦੀ ਹੈ ਕੋਈ ਇੱਧਰੋਂ ਉੱਧਰੋਂ ਬਾਹਾਂ ਬੂਹਾਂ ਮਰੋੜ ਕੇ, ਤਾਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਲੜਨ ਦੇ ਲਈ ਭਾਰਤੀ ਜਨਤਾ ਪਾਰਟੀ ਆਪਣਾ ਸਾਰਾ ਤੰਤਰ ਮੰਤਰ ਝੋਕ ਦੇਊਗੀ, ਆਪਣੀ ਸਾਰੀ ਤਾਕਤ ਲਾ ਦਊਗੀ ਤੇ ਉਹਨਾਂ ਨੇ ਤਾਕਤ ਲਾਈ ਵੀ ਹੋਈ ਹੈ। ਜੇ ਭਾਰਤੀ ਜਨਤਾ ਪਾਰਟੀ ਚੋਣ ਜਿੱਤ ਕੇ ਵੀ ਆਪਣਾ ਮੁੱਖ ਮੰਤਰੀ ਨਹੀਂ ਬਣਾ ਪਾਉਂਦੀ, ਤਾਂ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਪੂਰੇ ਜ਼ੋਰ ਸ਼ੋਰ ਨਾਲ ਲੜੂ। ਪਰ ਜੇ ਭਾਰਤੀ ਜਨਤਾ ਪਾਰਟੀ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਜਿੱਤਣ ਦੇ ਵਿੱਚ ਨਾਕਾਮਯਾਬ ਰਹਿੰਦੀ ਹੈ, ਫਿਰ ਹੋ ਸਕਦਾ ਕਿ ਭਾਰਤੀ ਜਨਤਾ ਪਾਰਟੀ ਦੀ ਰਣਨੀਤੀ ਪੰਜਾਬ ਦੇ ਵਿੱਚ ਹੋਏਗੀ ਤੇਜ਼ਤਰਾਰ, ਪਰ ਹੋਏਗੀ ਬਦਲੀ ਹੋਈ। ਹੁਣ ਕਹਾਣੀ ਕਿੱਥੇ ਖਲੋਤੀ ਹੈ? ਜਦੋਂ ਪਹਿਲੇ ਗੇੜ ਦੀਆਂ ਵੋਟਾਂ ਪੈ ਰਹੀਆਂ ਨੇ 121 ਵਿਧਾਨ ਸਭਾ ਦੀਆਂ ਸੀਟਾਂ ਦੇ ਲਈ, ਉਹ 121 ਵਿਧਾਨ ਸਭਾ ਦੀਆਂ ਸੀਟਾਂ ਜਿਨ੍ਹਾਂ ਦੇ ਵਿੱਚੋਂ ਪਿਛਲੀ ਵਾਰੀ 61 ਜਿਹੜੀਆਂ ਉਹ ਕਾਂਗਰਸ ਤੇ ਲਾਲੂ ਪ੍ਰਸਾਦ ਯਾਦਵ ਦੇ ਨਾਲ ਲੱਗਦੀਆਂ ਸਿਆਸੀ ਪਾਰਟੀਆਂ ਜਿੱਤੀਆਂ ਸੀ ਤੇ 59 ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਸਹਿਯੋਗੀਆਂ ਨੇ, ਤਕਰੀਬਨ ਬਰਾਬਰ ਸੀ ਕੰਮ। ਕੀ ਦੋਏ ਧਿਰਾਂ ਆਪਣਾ ਅਕਸ, ਆਪਣੀ ਮਜ਼ਬੂਤੀ, ਆਪਣੀਆਂ ਸੀਟਾਂ, ਆਪਣੀਆਂ ਵੋਟਾਂ ਬਰਕਰਾਰ ਰੱਖਣ ਦੇ ਵਿੱਚ ਕਾਮਯਾਬ ਹੋਣਗੇ? ਭਾਰਤੀ ਜਨਤਾ ਪਾਰਟੀ ਤੇ ਨਿਤਿਸ਼ ਕੁਮਾਰ ਨੇ ਸਾਰਾ ਜ਼ੋਰ ਇਸ ਗੱਲ ਦੇ ਉੱਤੇ ਲਾਇਆ ਹੋਇਆ ਕਿ ਜਦੋਂ ਲਾਲੂ ਪ੍ਰਸਾਦ ਯਾਦਵ ਮੁੱਖ ਮੰਤਰੀ ਸੀ ਤੇ ਉਦੋਂ ਜੰਗਲ ਰਾਜ ਸੀ, ਤੇ ਇਹ ਬਾਰ-ਬਾਰ ਕਿਹਾ ਜਾ ਰਿਹਾ ਕਿ ਕੀ ਬਿਹਾਰ ਦੇ ਲੋਕੋ ਤੁਸੀਂ ਦੁਬਾਰਾ ਜੰਗਲ ਰਾਜ ਦੇ ਵਿੱਚ ਜਾਣਾ ਚਾਹੁੰਦੇ ਹੋ? ਦੂਸਰੇ ਪਾਸੇ ਤੇਜਸਵੀ ਯਾਦਵ, ਕਾਂਗਰਸ ਪਾਰਟੀ ਤੇ ਖੱਬੇ ਪੱਖੀ ਧਿਰਾਂ ਤੇ ਨਾਲ ਉਹਨਾਂ ਦੇ ਐਤਕੀ ਵੀਆਈਪੀ ਪਾਰਟੀ ਵੀ ਹੈ, ਉਹ ਸਾਰੀਆਂ ਧਿਰਾਂ ਇਹ ਕਹਿ ਰਹੀਆਂ ਕਿ ਬਿਹਾਰ ਦਾ ਇਹਨਾਂ ਨੇ ਬੇੜਾ ਗਰਕ ਕਰ ਦਿੱਤਾ, ਤੁਸੀਂ ਇੱਕ ਵਾਰੀ ਤੇਜਸਵੀ ਯਾਦਵ ਨੂੰ ਮੁੱਖ ਮੰਤਰੀ ਬਣਾਓ ਤੇ ਅਸੀਂ ਹਰ ਘਰ ਦੇ ਵਿੱਚ ਸਰਕਾਰੀ ਨੌਕਰੀ ਦੇਵਾਂਗੇ, ਅਸੀਂ ਥੋੜ੍ਹੀ ਜਿਹੀ ਬਿਜਲੀ ਵੀ ਮੁਫਤ ਦੇਵਾਂਗੇ, ਅਸੀਂ ਬਿਹਾਰ ਨੂੰ ਪੈਰਾਂ ਸਿਰ ਕਰ ਦਿਆਂਗੇ। ਹੁਣ ਬਿਹਾਰ ਪੈਰਾਂ ਸਿਰ ਹੁੰਦਾ ਕਿ ਨਹੀਂ ਹੁੰਦਾ, ਪਰ ਕੋਈ ਨਾ ਕੋਈ ਸਿਆਸੀ ਪਾਰਟੀ ਪੈਰਾਂ ਸਿਰ ਜ਼ਰੂਰ ਹੋਏਗੀ। ਮੈਂ ਜਦੋਂ ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ ਕਿਹਾ ਕਿ ਬਿਹਾਰ ਦਾ ਪਰਛਾਵਾਂ ਪੰਜਾਬ ਤੇ ਪੈਣਾ, ਪਰ ਜੇ ਬਿਹਾਰ ਦਾ ਪਰਛਾਵਾਂ ਪੰਜਾਬ ਤੇ ਪਿਆ ਤੇ ਉਹਦੇ ਅਸਰ ਕੀ ਹੋਣਗੇ, ਤੁਸੀਂ ਅੰਦਾਜ਼ਾ ਲਾਓ। ਬਹੁਤ ਸਾਰੀਆਂ ਸਿਆਸੀ ਪਾਰਟੀਆਂ ਨੇ 5 ਸਾਲਾਂ ਦੇ ਵਿੱਚ ਆਪਣਾ ਕੀਲਾ ਪਟਾ ਲਿਆ ਬਿਹਾਰ ਦੇ ਵਿੱਚ। ਪਿਛਲੀ ਵਾਰ ਚਿਰਾਗ ਪਾਸਵਾਨ ਦੀ ਲੋਕ ਜਨਸ਼ਕਤੀ ਪਾਰਟੀ ਬਿਹਾਰ ਦੇ ਵਿੱਚ ਇਕੱਲਿਆਂ ਚੋਣ ਲੜ ਰਹੀ ਸੀ, ਐਤਕੀ ਉਹ ਭਾਰਤੀ ਜਨਤਾ ਪਾਰਟੀ ਤੇ ਨਿਤਿਸ਼ ਕੁਮਾਰ ਦੇ ਨਾਲ ਚੋਣ ਲੜ ਰਹੀ ਹੈ। ਵੀਆਈਪੀ ਪਾਰਟੀ ਦਾ ਨੇਤਾ ਹੈ ਮੁਕੇਸ਼ ਸਾਹਨੀ, ਇੱਕ ਖਾਸ ਵਰਗ ਦਾ ਵੋਟ ਬੈਂਕ ਉਹਦੇ ਕੋਲ ਹੈ। ਮੁਕੇਸ਼ ਸਾਹਨੀ ਦੀ ਵੀਆਈਪੀ ਪਾਰਟੀ ਪਿਛਲੀ ਵਾਰੀ ਭਾਰਤੀ ਜਨਤਾ ਪਾਰਟੀ ਤੇ ਨਿਤਿਸ਼ ਕੁਮਾਰ ਦੇ ਨਾਲ ਗੱਠਜੋੜ ਦੇ ਵਿੱਚ ਸੀ, ਪਰ ਐਤਕੀ ਵੀਆਈਪੀ ਪਾਰਟੀ ਲਾਲੂ ਪ੍ਰਸਾਦ ਯਾਦਵ ਤੇ ਕਾਂਗਰਸ ਤੇ ਕਾਮਰੇਡਾਂ ਦੇ ਨਾਲ ਸਾਂਝੇ ਤੌਰ ਤੇ ਚੋਣ ਲੜ ਰਹੀ ਹੈ। ਯਾਨੀ ਬਹੁਤ ਸਾਰੀਆਂ ਧਿਰਾਂ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਸੱਜਿਓਂ ਖੱਬੇ ਤੇ ਖੱਬਿਓਂ ਸੱਜੇ ਕਰ ਲਿਆ। ਬਹੁਤ ਸਾਰੇ ਨੇਤਾ ਨੇ ਜਿਹੜੇ ਪਿਛਲੀ ਵਾਰ ਕਿਸੇ ਹੋਰ ਪਾਰਟੀ ਦੇ ਵਿੱਚ ਸੀ, ਚਾਹੇ ਉਹਨਾਂ ਨੇ ਚੋਣ ਹਾਰੀ ਤੇ ਚਾਹੇ ਉਹਨਾਂ ਨੇ ਚੋਣ ਜਿੱਤੀ, ਐਤਕੀ ਉਹ ਕਿਸੇ ਹੋਰ ਸਿਆਸੀ ਪਾਰਟੀ ਦੇ ਵਿੱਚ ਨੇ।
ਇਹਨਾਂ ਚੋਣਾਂ ਦੇ ਵਿੱਚ ਭਾਜਪਾ ਨਜ਼ਰ ਆਈ ਹੈ, ਰਾਸ਼ਟਰੀ ਜਨਤਾ ਦਲ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਨਜ਼ਰ ਆਈ ਹੈ, ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਨਜ਼ਰ ਆਈ ਹੈ, ਇਹਨਾਂ ਚੋਣਾਂ ਦੇ ਵਿੱਚ ਚਿਰਾਗ ਪਾਸਵਾਨ ਤੇ ਨਿਤਿਸ਼ ਕੁਮਾਰ ਦੀ ਪਾਰਟੀ ਨਜ਼ਰ ਆਈ ਹੈ, ਪਰ ਬਿਹਾਰ ਕਿਤੇ ਵੀ ਨਜ਼ਰ ਨਹੀਂ ਆਇਆ। ਸਾਰੀ ਦੀ ਸਾਰੀ ਲੜਾਈ ਸਿੱਧੇ ਤੌਰ ਦੇ ਉੱਤੇ ਸਿਰਫ ਕੁਰਸੀ ਦੀ ਜਾਪਦੀ ਹੈ। ਹੁਣ ਧਿਰਾਂ ਕਿਹੜੀਆਂ-ਕਿਹੜੀਆਂ ਨੇ? ਇੱਕ ਪਾਸੇ ਭਾਜਪਾ ਹੈ, ਉਹਦੇ ਨਾਲ ਨਿਤਿਸ਼ ਕੁਮਾਰ ਦੀ ਜਨਤਾ ਦਲ ਯੂਨਾਈਟਿਡ ਹੈ। ਦੋਵੇਂ ਧਿਰਾਂ 101 101 ਸੀਟਾਂ ਤੇ ਚੋਣ ਲੜ ਰਹੀਆਂ ਨੇ। ਇਹਦੇ ਨਾਲ ਪਿਛਲੀ ਵਾਰ ਅੱਡ ਹੋ ਕੇ ਲੜਿਆ ਚਿਰਾਗ ਪਾਸਵਾਨ ਹੈ, ਲੋਕ ਜਨਸ਼ਕਤੀ ਪਾਰਟੀ ਵਾਲਾ, ਉਹਨੂੰ ਐਤਕੀ ਚੰਗੀਆਂ ਸੀਟਾਂ ਇਹਨਾਂ ਨੇ ਦਿੱਤੀਆਂ 40 ਦੇ ਕਰੀਬ, ਉਨੀਆਂ ਸੀਟਾਂ ਦੇ ਉੱਤੇ ਚੋਣ ਲੜ ਰਿਹਾ ਹੈ। ਇਹਨਾਂ ਦੇ ਨਾਲ ਜੀਤਨ ਰਾਮ ਮਾਂਝੀ ਹੈ, ਉਹ 6 ਸੀਟਾਂ ਤੇ ਚੋਣ ਲੜ ਰਿਹਾ ਹੈ। ਇਹਨਾਂ ਦੇ ਨਾਲ ਉਪੇਂਦਰ ਕੁਸ਼ਵਾਹਾ ਹੈ, ਉਹ ਵੀ 6 ਸੀਟਾਂ ਤੇ ਚੋਣ ਲੜ ਰਿਹਾ। ਜਾਣੀ ਕਿ ਮੋਟੀਆਂ-ਮੋਟੀਆਂ ਇਹ 5 ਸਿਆਸੀ ਧਿਰਾਂ ਨੇ ਜਿਹੜੀਆਂ ਕਿ ਰਲ ਕੇ ਮੈਦਾਨ ਦੇ ਵਿੱਚ ਨੇ ਤੇ ਕਿਸੇ ਵੀ ਹੀਲੇ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਜਿੱਤਣਾ ਚਾਹੁੰਦੇ ਆ। ਦੂਸਰੇ ਪਾਸੇ ਰਾਸ਼ਟਰੀ ਜਨਤਾ ਦਲ ਹੈ, ਲਾਲੂ ਪ੍ਰਸਾਦ ਯਾਦਵ ਦੇ ਪੁੱਤ ਤੇਜਸਵੀ ਯਾਦਵ ਦੀ ਪਾਰਟੀ, ਉਹ 143 ਸੀਟਾਂ ਤੇ ਚੋਣ ਲੜ ਰਿਹਾ। ਕਾਂਗਰਸ ਪਾਰਟੀ 62 ਸੀਟਾਂ ਤੇ ਚੋਣ ਲੜ ਰਹੀ ਹੈ। ਇਹਦੇ ਨਾਲ ਮੁਕੇਸ਼ ਸਾਹਨੀ ਦੀ ਪਾਰਟੀ 19 ਸੀਟਾਂ ਤੇ ਚੋਣ ਲੜ ਰਹੀ ਹੈ, VIP। ਫਿਰ ਇਹਦੇ ਨਾਲ CPI, CPM, CPML ਨੂੰ ਵੀ ਚੰਗੀਆਂ ਸੀਟਾਂ ਜਿਹੜੀਆਂ ਇਸ ਗੱਠਜੋੜ ਦੇ ਵਿੱਚ ਦਿੱਤੀਆਂ ਗਈਆਂ। ਇਹਦਾ ਮਤਲਬ ਕੀ ਹੋਇਆ ਕਿ 5-6 ਪਾਰਟੀਆਂ ਦਾ ਗੱਠਜੋੜ BJP ਵਾਲੇ ਪਾਸੇ ਹੈ, 5-6 ਪਾਰਟੀਆਂ ਦਾ ਗੱਠਜੋੜ ਕਾਂਗਰਸ ਤੇ ਰਾਸ਼ਟਰੀ ਜਨਤਾ ਦਲ ਵਾਲੇ ਪਾਸੇ ਹੈ। ਇਹਦੇ ਤੋਂ ਇੱਕ ਗੱਲ ਤਾਂ ਬਿਲਕੁਲ ਸਾਫ਼ ਤੇ ਸਪਸ਼ਟ ਰੂਪ ਦੇ ਵਿੱਚ ਸਾਬਿਤ ਹੋ ਜਾਂਦੀ ਹੈ ਕਿ ਕਿਸੇ ਵੀ ਧਿਰ ਨੂੰ ਇਸ ਗੱਲ ਦਾ ਯਕੀਨ ਨਹੀਂ ਕਿ ਆਪਣੇ ਬਲ ਬੂਤੇ ਤੇ ਬਿਹਾਰ ਦੇ ਵਿੱਚ ਸਰਕਾਰ ਬਣਾ ਜੂ। ਹੁਣ ਭਾਰਤੀ ਜਨਤਾ ਪਾਰਟੀ ਨੂੰ 122 ਸੀਟਾਂ ਚਾਹੀਦੀਆਂ ਬਹੁਮਤ ਦੇ ਲਈ, ਉਹ ਤਾਂ ਲੜ ਹੀ 101 ਸੀਟਾਂ ਤੇ ਰਹੀ ਹੈ। ਜੇ ਤੁਸੀਂ ਬਹੁਮਤ ਵਾਲੀਆਂ ਸੀਟਾਂ ਤੋਂ ਘੱਟ ਸੀਟਾਂ ਤੇ ਚੋਣ ਲੜ ਰਹੇ ਤਾਂ ਮਤਲਬ ਕਿ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਤੁਹਾਨੂੰ ਨਹੀਂ ਯਕੀਨ। ਇਸੇ ਤਰੀਕੇ ਨਿਤਿਸ਼ ਕੁਮਾਰ ਮੁੱਖ ਮੰਤਰੀ ਆ ਲੰਬੇ ਸਮੇਂ ਤੋਂ, ਦਾਅਵਾ ਬਾਰ-ਬਾਰ ਉਹ ਬੰਦਾ ਕਰੀ ਜਾਂਦਾ ਕਿ ਸਰਕਾਰ ਵੀ ਬਣੂ, ਮੈਂ ਮੁੱਖ ਮੰਤਰੀ ਵੀ ਬਣੂ, ਪਰ ਉਹਦੀ ਪਾਰਟੀ ਇੰਨੇ ਲੰਬੇ ਸਮੇਂ ਤੋਂ ਸੱਤਾ ਦੇ ਵਿੱਚ ਹੋਣ ਦੇ ਬਾਵਜੂਦ ਵੀ ਜੇ ਅਜੇ ਸਿਰਫ 101 ਸੀਟਾਂ ਦੇ ਉੱਤੇ ਚੋਣ ਲੜ ਰਹੀ ਹੈ ਤੇ 122 ਸੀਟਾਂ ਤੁਸੀਂ ਲੈ ਕਿੱਥੋਂ ਜਾਣੀਆਂ? ਉਧਰਲੇ ਪਾਸੇ ਕਾਂਗਰਸ ਪਾਰਟੀ ਦੇ ਦਾਅਵੇ ਵੀ ਵੱਡੇ ਨੇ, ਪਰ ਤੁਸੀਂ ਤਾਂ 62 ਸੀਟਾਂ ਤੇ ਚੋਣ ਲੜ ਰਹੇ ਹੋ, ਅੱਧ ਚੋਂ ਤੁਸੀਂ ਆਪਣੇ ਬਲਬੂਤੇ ਤੇ ਤੁਸੀਂ ਵੀ ਕਦੇ ਸਰਕਾਰ ਨਹੀਂ ਬਣਾ ਸਕਦੇ ਇਹਨਾਂ ਹਾਲਾਤਾਂ ਦੇ ਵਿੱਚ। ਚਾਹੇ ਉਹ ਚਿਰਾਗ ਪਾਸਵਾਨ ਹੈ, ਚਾਹੇ ਉਹ ਉਪੇਂਦਰ ਕੁਸ਼ਵਾਹਾ ਹੈ, ਚਾਹੇ ਜੀਤਨ ਰਾਮ ਮਾਂਝੀ ਹੈ, ਚਾਹੇ ਕਾਮਰੇਡਾਂ ਦੀਆਂ ਪਾਰਟੀਆਂ ਨੇ, ਇਹਨਾਂ ਸਾਰੀਆਂ ਪਾਰਟੀਆਂ ਦੇ ਵਿੱਚੋਂ ਕੋਈ ਵੀ ਸਿਆਸੀ ਧਿਰ ਇੰਨੀਆਂ ਸੀਟਾਂ ਤੇ ਚੋਣ ਹੀ ਨਹੀਂ ਲੜ ਰਹੀ ਕਿ ਜੇ ਉਹ ਸਾਰੀਆਂ ਵੀ ਸੀਟਾਂ ਜਿੱਤ ਜਾਣ ਤਾਂ ਵੀ ਬਹੁਮਤ ਪ੍ਰਾਪਤ ਕਰ ਸਕਣ। ਅੱਗੇ ਤੁਰਦੇ ਹਾਂ। ਹਾਂ, ਲਾਲੂ ਪ੍ਰਸਾਦ ਯਾਦਵ ਦੇ ਪੁੱਤ ਤੇਜਸਵੀ ਯਾਦਵ ਦੀ ਪਾਰਟੀ ਹੈ ਜਿਹੜੀ 143 ਸੀਟਾਂ ਤੇ ਚੋਣ ਲੜ ਰਹੀ ਹੈ, ਬਹੁਮਤ ਲਈ 122 ਚਾਹੀਦੀਆਂ। ਪਰ ਹੁਣ ਤੱਕ ਦੇ ਚੋਣ ਪ੍ਰਚਾਰ ਦੇ ਵਿੱਚੋਂ ਇਹ ਵੀ ਗੱਲ ਸਾਫ਼ ਤੌਰ ਤੇ ਨਜ਼ਰ ਆਉਂਦੀ ਹੈ ਕਿ ਤੇਜਸਵੀ ਯਾਦਵ ਦੀ ਪਾਰਟੀ ਦੀਆਂ ਲੱਤਾਂ ਵੀ ਇੰਨਾ ਭਾਰ ਨਹੀਂ ਝੱਲਦੀਆਂ ਕਿ ਭਾਈ 143 ਦੇ ਵਿੱਚੋਂ ਉਹ ਸਿਰਫ 21 ਸੀਟਾਂ ਹਾਰ ਕੇ 122 ਸੀਟਾਂ ਜਿੱਤੇ।
ਉਹਦੀ ਪਾਰਟੀ ਹੋ ਸਕਦਾ ਕਿ ਖਿੱਚ ਧੂ ਕੇ 85-90 ਦੇ ਆਸ-ਪਾਸ ਤਾਂ ਆ ਜਾਏ, ਪਰ 100 ਨੂੰ ਟੱਚ ਕਰ ਜੂ ਇਸ ਗੱਲ ਦੀ ਸੰਭਾਵਨਾ, ਇਸ ਗੱਲ ਦੀ ਆਸ ਕੋਈ ਨਹੀਂ। ਚਲੋ ਵੇਖਦੇ ਹਾਂ ਕਿਹੜੀ ਕਿਹੜੀ ਪਾਰਟੀ ਜਿੱਤਦੀ ਹੈ, ਕਿਹੜਾ ਉਮੀਦਵਾਰ ਅੱਗੇ ਵੱਧਦਾ ਹੈ। ਪਰ ਇੱਥੇ ਤਿੰਨ ਧਿਰਾਂ ਹੋਰ ਵੀ ਨੇ। ਇੱਥੇ ਇੱਕ ਧਿਰ ਹੈ ਆਮ ਆਦਮੀ ਪਾਰਟੀ, ਉਹਨੇ ਉਮੀਦਵਾਰ ਖੜੇ ਕੀਤੇ ਆ, ਪਰ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਗੁੱਸਾ ਨਾ ਕਰੇ, ਤੁਹਾਡੇ ਉਮੀਦਵਾਰ ਇਸ ਕਰਕੇ ਨਹੀਂ ਖੜੇ ਕਿ ਤੁਸੀਂ ਕੋਈ ਸੀਟ ਜਿੱਤਣੀ ਹੈ, ਤੁਹਾਡੇ ਉਮੀਦਵਾਰ ਇਸ ਕਰਕੇ ਵੀ ਨਹੀਂ ਖੜੇ ਕਿ ਤੁਸੀਂ ਸਰਕਾਰ ਬਣਾਉਣੀ ਹੈ। ਤੁਹਾਡੇ ਉਮੀਦਵਾਰ ਇੰਨੇ ਜੋਗੇ ਵੀ ਨਹੀਂ ਉੱਥੇ ਕਿ ਉਹਨਾਂ ਨੇ ਕਿਸੇ ਸਰਕਾਰ ਦੇ ਵਿੱਚ ਹਿੱਸੇਦਾਰ ਬਣਨਾ। ਤੁਹਾਡੀ ਲੜਾਈ ਤਾਂ ਸਿਰਫ ਇਸ ਕਰਕੇ ਲੱਗਦੀ ਹੈ ਕਿ ਭਾਈ ਕਿਸੇ ਤਰੀਕੇ ਜੇ ਕਿਤੇ ਹੋ ਸਕੇ ਉਨੀਆਂ ਕੁ ਵੋਟਾਂ ਹੀ ਮਿਲ ਜਾਣ ਆਪਾਂ ਨੂੰ, ਚਾਹੇ ਬੰਦੇ ਸਾਰੇ ਹਰ ਜਾਣ, ਕਿ ਪਾਰਟੀ ਨੂੰ ਕੱਲ੍ਹ ਨੂੰ ਜੇ ਕਿਸੇ ਹੋਰ ਸੂਬੇ ਦੇ ਵਿੱਚੋਂ ਘਾਟਾ ਵੀ ਪੈਂਦਾ ਤਾਂ ਨੈਸ਼ਨਲ ਪਾਰਟੀ ਦਾ ਦਰਜਾ, ਰਾਸ਼ਟਰੀ ਪਾਰਟੀ ਦਾ ਦਰਜਾ ਬਰਕਰਾਰ ਰਹੇ। ਓਵੈਸੀ ਸਾਹਿਬ ਹਰ ਵਾਰੀ ਚੋਣ ਲੜਦੇ ਹੁੰਦੇ ਆ, ਸਫਲਤਾ ਨਹੀਂ ਮਿਲਦੀ ਹੁੰਦੀ। ਐਤਕੀ ਵੀ ਉਹਨਾਂ ਨੇ ਮੁਸਲਿਮ ਬਹੁਲਤਾ ਵਾਲੀਆਂ ਜਿਹੜੀਆਂ ਸੀਟਾਂ ਨੇ ਉੱਥੇ ਆਪਣੇ ਬੰਦੇ ਖੜੇ ਕੀਤੇ ਆ ਤੇ ਉਹਨਾਂ ਦੀ ਗਿਣਤੀ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚੋਂ ਇੱਕ ਅੱਧ ਸੀਟ ਨੂੰ ਛੱਡ ਕੇ ਸਿਰਫ ਇਸੇ ਪੱਖ ਤੋਂ ਕੀਤੀ ਜਾਂਦੀ ਹੈ ਕਿ ਇਹਨਾਂ ਸੀਟਾਂ ਤੋਂ ਉਹਨਾਂ ਦੇ ਉਮੀਦਵਾਰ ਦੁਆਰਾ ਲਈਆਂ ਗਈਆਂ ਵੋਟਾਂ ਕਿਹੜੀ ਸਿਆਸੀ ਪਾਰਟੀ ਦੇ ਉਮੀਦਵਾਰ ਨੂੰ ਹਰਾਉਣਗੀਆਂ ਤੇ ਕਿਹੜੀ ਸਿਆਸੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣ ਦੇ ਵਿੱਚ ਹਿੱਸਾ ਪਾ ਦੇਣਗੀਆਂ। ਪਰ ਐਤਕੀ ਇੱਕ ਤੀਸਰੀ ਧਿਰ ਹੈ, ਉਹ ਤੀਸਰੀ ਧਿਰ ਪ੍ਰਸ਼ਾਂਤ ਕਿਸ਼ੋਰ ਦੀ ਹੈ। ਹੁਣ ਪ੍ਰਸ਼ਾਂਤ ਕਿਸ਼ੋਰ ਦੀ ਜਨ ਸੁਰਾਜ ਪਾਰਟੀ ਹੈ। 3-4 ਸਾਲ ਬੰਦੇ ਨੇ ਮਿਹਨਤ ਕੀਤੀ ਆ, ਬਿਹਾਰ ਦੇ ਪਿੰਡ-ਪਿੰਡ 'ਚ ਗਿਆ, ਬਿਹਾਰ ਦੇ ਸ਼ਹਿਰ-ਸ਼ਹਿਰ ਦੇ ਵਿੱਚ ਗਿਆ, ਹੁਣ ਵੀ ਆਪਣੀ ਕਾਰ ਦੇ ਵਿੱਚ ਬੈਠ ਕੇ ਲਗਾਤਾਰ ਕਾਰ ਰੈਲੀਆਂ ਕਰ ਰਿਹਾ, ਲੋਕਾਂ ਦੀ ਭੀੜ ਹੁੰਦੀ ਹੈ। ਤੇ ਜਨ ਸੁਰਾਜ ਪਾਰਟੀ ਜਿਹੜੀ ਪ੍ਰਸ਼ਾਂਤ ਕਿਸ਼ੋਰ ਦੀ ਹੈ, ਪ੍ਰਸ਼ਾਂਤ ਕਿਸ਼ੋਰ ਅਜੇ ਤੱਕ ਨੀਤੀ ਘਾੜਾ ਸੀ, ਪਰ ਐਤਕੀ ਉਸ ਪੋਜੀਸ਼ਨ ਦੇ ਵਿੱਚ ਆ ਗਿਆ ਜਿੱਥੇ ਉਹ ਪਹਿਲਾਂ ਜਿਨ੍ਹਾਂ ਦੇ ਪੈਸੇ ਲੈ ਕੇ ਉਹਨਾਂ ਦੀ ਨੀਤੀਆਂ ਘੜਦਾ ਸੀ, ਇਸ ਵੇਲੇ ਹੁਣ ਉਹ ਆਪ ਲੀਡਰ ਹੈ, ਚੋਣ ਨਹੀਂ ਲੜ ਰਿਹਾ, ਪਰ ਉਹਦੀ ਪਾਰਟੀ ਦਾ ਪ੍ਰਦਰਸ਼ਨ ਵੀ ਬਹੁਤ ਕੁਝ ਤੈਅ ਕਰੂਗਾ। ਮੰਨਿਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ 110 ਸੀਟਾਂ ਦੇ ਆਸ-ਪਾਸ ਲਾਲੂ ਪ੍ਰਸਾਦ ਯਾਦਵ ਕਾਂਗਰਸ ਤੇ ਕਾਮਰੇਡ ਰਹਿ ਜਾਣ, 15 ਵੀ ਹੋ ਸਕਦੀਆਂ। ਹੋ ਸਕਦਾ ਕਿ ਇੰਨੀਆਂ ਕੁ ਸੀਟਾਂ ਦੇ ਆਸ-ਪਾਸ ਭਾਰਤੀ ਜਨਤਾ ਪਾਰਟੀ ਤੇ ਨਿਤਿਸ਼ ਕੁਮਾਰ ਰਹਿ ਜਾਣ। ਫਿਰ ਜੇ 20 ਤੋਂ 30 ਸੀਟਾਂ ਵੀ ਲੈ ਜਾਂਦਾ ਹੈ ਪ੍ਰਸ਼ਾਂਤ ਕਿਸ਼ੋਰ, ਜਿਹੜੀਆਂ ਲੱਗਦੀਆਂ ਔਖੀਆਂ, ਪਰ ਕੋਈ ਪਤਾ ਨਹੀਂ ਹੁੰਦਾ ਬਿਹਾਰ ਦੇ ਲੋਕ ਕਿਹੜਾ ਘੱਟ ਔਖੇ ਹੋਣੇ। 2022 ਦੇ ਵਿੱਚ ਪੰਜਾਬ 'ਚ ਕਿਸੇ ਨੂੰ ਲੱਗਦਾ ਸੀ ਕਿ 93 ਸੀਟਾਂ ਜਾਂ 92 ਸੀਟਾਂ ਲੈ ਜੂ ਆਮ ਆਦਮੀ ਪਾਰਟੀ, ਪਰ ਉਹ ਲੈ ਕੇ ਗਏ। ਇਸ ਕਰਕੇ ਹਾਲਾਂਕਿ ਦਾਅਵਾ ਭਾਜਪਾ ਤੇ ਨਿਤਿਸ਼ ਕੁਮਾਰ ਦਾ ਕਿ ਸਰਕਾਰ ਸਾਡੀ ਹੀ ਬਣੇਗੀ, ਉਹਨਾਂ ਨੇ ਪੂਰਾ ਜ਼ੋਰ ਲਾਇਆ, ਕੇਂਦਰੀ ਮੰਤਰੀਆਂ ਦੀ ਇੱਕ ਪੂਰੀ ਦੀ ਪੂਰੀ ਫੌਜ ਉੱਥੇ ਮੈਦਾਨ ਦੇ ਵਿੱਚ ਉਤਰੀ ਹੋਈ ਹੈ। ਦੂਜੇ ਪਾਸੇ ਤੇਜਸਵੀ ਯਾਦਵ ਕਹਿੰਦਾ ਕਿ ਮੇਰੀ ਉਮਰ ਕੱਚੀ ਹੈ ਪਰ ਮੇਰੇ ਜ਼ੁਬਾਨ ਮੇਰੀ ਪੱਕੀ ਹੈ, ਮੈਂ ਤੁਹਾਨੂੰ ਨੌਕਰੀਆਂ ਦਊਂਗਾ ਹੀ ਦਊਂਗਾ ਸਰਕਾਰੀ। ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਕਿ ਅਸੀਂ ਕਰੋੜਾਂ ਨੌਕਰੀਆਂ ਦੇਣੀਆਂ ਲੋਕਾਂ ਨੂੰ ਇੱਥੇ। ਇਸੇ ਤਰੀਕੇ ਮੁਫਤ ਦੇਣ ਦੇ ਵਾਅਦੇ ਬਥੇਰੇ ਕੀਤੇ ਆ ਦੋਨਾਂ ਧਿਰਾਂ ਵੱਲੋਂ, ਪਰ ਇਹਦੇ ਬਾਵਜੂਦ ਵੀ ਇੱਕ ਗੱਲ ਤਾਂ ਪੱਕੀ ਹੈ ਕਿ ਕਿਸੇ ਵੀ ਧਿਰ ਨੂੰ ਇਸ ਗੱਲ ਦਾ ਯਕੀਨ ਨਹੀਂ ਕਿ ਉਹਨਾਂ ਦੇ ਕੋਲ ਬਹੁਮਤ ਪ੍ਰਾਪਤੀ ਜੋਗੇ ਵੀ ਬੰਦੇ ਆ ਜਾਣਗੇ। ਨਹੀਂ ਤਾਂ ਇਧਰੋਂ ਉਧਰੋਂ ਕਰਕੇ ਛੋਟੀਆਂ-ਛੋਟੀਆਂ ਪਾਰਟੀਆਂ ਇਕੱਠੀਆਂ ਕਰਕੇ ਚੋਣ ਲੜਨ ਦੀ ਲੋੜ ਨਹੀਂ ਸੀ। ਵੀਆਈਪੀ ਪਾਰਟੀ ਨੂੰ ਫਿਰ ਲਾਲੂ ਪ੍ਰਸਾਦ ਯਾਦਵ ਦੇ ਮੁੰਡੇ ਨੇ ਲਿਆਉਣਾ ਨਹੀਂ ਸੀ। 6-6 ਸੀਟਾਂ ਦੇ ਕੇ ਉਪਿੰਦਰ ਕੁਸ਼ਵਾਹਾ ਤੇ ਜੀਤਨ ਰਾਮ ਮਾਂਝੀ ਨੂੰ ਨਾਲ ਜੋੜਨ ਦੀ ਭਾਰਤੀ ਜਨਤਾ ਪਾਰਟੀ ਨੂੰ ਲੋੜ ਨਹੀਂ ਸੀ। ਇੱਕ ਇੱਕ ਸੀਟ ਦੇ ਉੱਤੇ ਗਹਿ ਕੱਚ ਮੁਕਾਬਲਾ ਹੋਣਾ। ਪਰ ਮੈਂ ਫਿਰ ਉੱਥੇ ਹੀ ਆਉਣਾ ਕਿ ਜੇ 110-10 ਸੀਟਾਂ ਦੋਏ ਧਿਰਾਂ ਲੈ ਜਾਂਦੀਆਂ ਤਾਂ 220 ਬਣਦੀਆਂ, ਟੋਟਲ ਸੀਟਾਂ 243 ਨੇ, ਤਿੰਨ ਚਾਰ ਬੰਦੇ ਆਜ਼ਾਦ ਲਾ ਲਓ, ਤਾਂ ਜੇ ਇਹਦੇ ਬਾਵਜੂਦ ਵੀ 20-22 ਸੀਟਾਂ ਪ੍ਰਸ਼ਾਂਤ ਕਿਸ਼ੋਰ ਦੀ ਪਾਰਟੀ ਲੈ ਗਈ ਤੇ ਪ੍ਰਸ਼ਾਂਤ ਕਿਸ਼ੋਰ ਨੂੰ ਬੰਦੇ ਆਪਣੇ ਜਿਹੜੇ ਜਿੱਤੇ ਹੋਏ ਐਮਐਲਏ ਹੈ ਉਹ ਢਕਣੇ ਲਪੇਟਣੇ ਆਉਂਦੇ ਆ। ਹੋ ਸਕਦਾ ਨਿਤਿਸ਼ ਕੁਮਾਰ ਦੀ ਪਾਰਟੀ 'ਚ ਫੁੱਟ ਪੈ ਜਾਏ, ਹੋ ਸਕਦਾ ਕਾਂਗਰਸ ਦੇ ਕੁਝ ਬੰਦੇ ਟੁੱਟਣ, ਹੋ ਸਕਦਾ ਜੀਤਨ ਰਾਮ ਮਾਂਝੀ ਤੇ ਉਪਿੰਦਰ ਕੁਸ਼ਵਾਹਾ ਦੇ ਬੰਦੇ ਵੀ ਨਾਲ ਨਾ ਰਹਿਣ, ਹੋ ਸਕਦਾ ਮੁਕੇਸ਼ ਸਾਹਨੀ ਵੀ ਆਪਣੇ ਸਾਰੇ ਬੰਦਿਆਂ ਨੂੰ ਨਾ ਬਚਾ ਸਕੇ। ਪਰ ਕਿਉਂਕਿ ਪ੍ਰਸ਼ਾਂਤ ਕਿਸ਼ੋਰ ਨੇ ਬਿਲਕੁਲ ਨਵੇਂ ਚਿਹਰੇ ਦਿੱਤੇ ਆ, ਉਹ ਬੰਦੇ ਸਿਆਸੀ ਨਹੀਂ ਹੈਗੇ ਬਹੁਤੇ, ਜੇ ਸਿਆਸੀ ਹੈਗੇ ਵੀ ਆ ਤਾਂ ਬਹੁਤ ਵੱਡੀ ਪੱਧਰ ਤੇ ਸਿਆਸੀ ਨਹੀਂ। ਇਸ ਕਰਕੇ ਜੇ 20 ਕੁ ਸੀਟਾਂ ਪ੍ਰਸ਼ਾਂਤ ਕਿਸ਼ੋਰ ਦੀ ਪਾਰਟੀ ਹੇਠਲੀ ਉੱਤੇ ਕਰਕੇ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੀ ਹੈ ਤੇ ਕੋਈ ਪਤਾ ਨਹੀਂ ਹੈ ਕਿ ਅਗਲਾ ਬੰਦਾ ਕਹੇ ਕਿ ਭਾਈ ਮੁੱਖ ਮੰਤਰੀ ਦੀ ਕੁਰਸੀ ਛੱਡ ਦਿਓ, ਬਾਕੀ ਜਿਹਨੇ ਮੈਨੂੰ ਹਮਾਇਤ ਦੇਣੀ ਆ ਦੇ ਦਿਓ। ਯਾਨੀ ਬਿਹਾਰ ਦੇ ਵਿੱਚ ਪੇਚ ਫਸਿਆ ਪਿਆ, ਬਹੁਤ ਬੁਰੇ ਤਰੀਕੇ ਫਸਿਆ ਪਿਆ। ਹਾਲਾਂਕਿ ਬਿਹਾਰ ਦੀ ਚੋਣ ਦੇ ਵਿੱਚੋਂ ਬਿਹਾਰ ਦੇ ਲੋਕ ਗਾਇਬ ਨੇ, ਬਿਹਾਰ ਦੇ ਮੁੱਦੇ ਗਾਇਬ ਨੇ, ਬਿਹਾਰ ਸੂਬੇ ਦਾ ਭਵਿੱਖ ਗਾਇਬ ਹੈ। ਹੁਣ ਦੇਖਦੇ ਹਾਂ ਕਹਾਣੀ ਕਿੱਧਰਲੇ ਪਾਸੇ ਨੂੰ ਜਾਂਦੀ ਹੈ। ਪਰ ਇਹ ਸਾਰੀ ਪ੍ਰਕਿਰਿਆ ਦੇ ਵਿੱਚੋਂ ਮੈਂ ਫਿਰ ਕਹਿੰਦਾ ਕਿ ਜਿਹੜਾ ਸਵਾਲ ਇੱਕ ਵਾਰ ਫੇਰ ਇਲੈਕਸ਼ਨ ਕਮਿਸ਼ਨ ਤੇ ਸਰਕਾਰ ਦੇ ਉੱਤੇ, ਲੋਕਤੰਤਰੀ ਪ੍ਰਕਿਰਿਆ ਨੂੰ ਚਲਾਉਣ ਵਾਲੇ ਫੈਸਲਾ ਕੁਨ ਲੋਕਾਂ ਦੇ ਉੱਤੇ ਰਾਹੁਲ ਗਾਂਧੀ ਨੇ ਖੜਾ ਕੀਤਾ, ਜਿਸ ਤਰੀਕੇ ਕੱਟੀਆਂ ਗਈਆਂ ਵੋਟਾਂ ਵਾਲੇ ਜਿਉਂਦੇ ਲੋਕਾਂ ਨੂੰ ਸਟੇਜ ਦੇ ਉੱਤੇ ਲਿਆ ਕੇ ਖੜਾ ਕੀਤਾ, ਜਿਸ ਤਰੀਕੇ ਵਿਦੇਸ਼ੀ ਨਾਗਰਿਕਾਂ ਦੀ ਫੋਟੋ ਵੋਟਰ ਕਾਰਡ ਦੇ ਉੱਤੇ ਜਾਂ ਵੋਟਰ ਸੂਚੀ ਦੇ ਵਿੱਚ ਲੱਗੇ ਹੋਣ ਦਾ ਦਾਅਵਾ ਰਾਹੁਲ ਗਾਂਧੀ ਨੇ ਕੀਤਾ, ਜਿਸ ਤਰੀਕੇ ਭਾਰੇ ਭਾਰੇ ਕਾਗਜ਼ ਲੈ ਕੇ ਆਇਆ, ਚਲੋ ਜੇ ਉਦਾਂ ਦੀ ਸਥਿਤੀ ਹੋਈ, ਜੇ ਹੋਈ, ਫਿਰ ਤਾਂ ਪਤਾ ਨਹੀਂ ਨਤੀਜਾ ਕੀ ਹੋਵੇ। ਨਹੀਂ ਤਾਂ ਬਿਹਾਰ ਦੇ ਵਿੱਚ ਜਦੋਂ ਹੁਣ ਪਹਿਲੇ ਪੜਾਅ ਦੀਆਂ ਵੋਟਾਂ ਪੈ ਰਹੀਆਂ ਨੇ, ਐਨ ਉਸ ਵੇਲੇ ਪੇਚ ਫਸਿਆ ਪਿਆ। ਬਿਹਾਰ ਦਾ ਨਤੀਜਾ ਪੰਜਾਬ ਨੂੰ ਬਹੁਤ ਬੁਰੇ ਤਰੀਕੇ ਪ੍ਰਭਾਵਿਤ ਕਰੇਗਾ। ਪਰ ਦੋ ਤਿੰਨ ਚੀਜ਼ਾਂ ਬੜੀਆਂ ਸਪਸ਼ਟ ਲੱਗਦੀਆਂ ਨੇ। ਜਦੋਂ 5 ਸਾਲ ਬਾਅਦ ਬਿਹਾਰ ਦੇ ਵਿੱਚ ਚੋਣਾਂ ਹੋਣਗੀਆਂ, ਨਿਤਿਸ਼ ਕੁਮਾਰ ਚੋਣ ਦ੍ਰਿਸ਼ ਤੋਂ ਗਾਇਬ ਹੋਣਗੇ, ਲਾਲੂ ਪ੍ਰਸਾਦ ਯਾਦਵ ਚੋਣ ਦ੍ਰਿਸ਼ ਤੋਂ ਗਾਇਬ ਹੋਣਗੇ। ਇਹ ਵੀ ਹੋ ਸਕਦਾ ਕਿ 5 ਸਾਲ ਬਾਅਦ ਜਦੋਂ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਹੋਣ, ਉਪਿੰਦਰ ਕੁਸ਼ਵਾਹਾ ਤੇ ਜੀਤਨ ਰਾਮ ਮਾਂਝੀ ਵਰਗੇ ਸਿਆਸੀ ਲੀਡਰ ਵੀ ਗੈਰ ਪ੍ਰਸੰਗਿਕ ਹੋ ਗਏ ਹੋਣ, ਕਿਉਂਕਿ ਚਾਹੇ ਨਿਤਿਸ਼ ਕੁਮਾਰ ਦੀ ਪਾਰਟੀ ਹੈ, ਚਾਹੇ ਮੁਕੇਸ਼ ਸਾਹਨੀ ਦੀ ਪਾਰਟੀ ਹੈ, ਚਾਹੇ ਜੀਤਨ ਰਾਮ ਮਾਂਝੀ ਦੀ ਪਾਰਟੀ ਹੈ, ਤੇ ਭਾਵੇਂ ਪਾਰਟੀ ਉਧਰਲੇ ਪਾਸੇ ਚਿਰਾਗ ਪਾਸਵਾਨ ਦੀ ਹੈ। ਇਹਨਾਂ ਸਿਆਸੀ ਪਾਰਟੀਆਂ ਦੇ ਬਹੁਤ ਸਾਰੇ ਲੀਡਰ ਜਿਹੜੇ ਸਟੇਟ ਪੱਧਰੀ, ਸੂਬਾ ਪੱਧਰੀ ਲੀਡਰ ਨੇ, ਉਹ ਨੈਸ਼ਨਲ ਪਾਰਟੀਆਂ ਦੇ ਨਾਲ ਸਿਆਸੀ ਤੌਰ ਤੇ ਅੱਖ ਮਟੱਕਾ ਕਰ ਰਹੇ ਨੇ। ਸਿਆਸੀ ਪਾਰਟੀਆਂ ਜਦੋਂ ਸੀਟੀ ਮਾਰਨਗੇ, ਉਹ ਭੱਜ ਕੇ ਉਧਰਲੇ ਪਾਸੇ ਨੂੰ ਆ ਜਾਣਗੇ। ਇਸ ਕਰਕੇ ਇਹ ਛੋਟੀਆਂ ਪਾਰਟੀਆਂ ਬਿਹਾਰ ਦੀਆਂ ਆਪਣੀਆਂ ਪਾਰਟੀਆਂ ਦੇ ਨਾਲ ਹੋ ਸਕਦਾ ਹੈ ਕਿ ਬਿਹਾਰ ਦੀ ਆਖਰੀ ਵਿਧਾਨ ਸਭਾ ਚੋਣ ਹੋਵੇ, ਜਦੋਂ 5 ਸਾਲ ਦੇ ਬਾਅਦ ਬਿਹਾਰ ਦੇ ਵਿੱਚ ਅਗਲੀਆਂ ਵਿਧਾਨ ਸਭਾ ਵੋਟਾਂ ਪੈਣਗੀਆਂ, ਉਦੋਂ ਤੱਕ ਬਿਹਾਰ ਦਾ ਸਿਆਸੀ ਤੌਰ ਤੇ ਸਰੂਪ ਜਿਹੜਾ, ਅੰਦਰੂਨੀ ਸਿਆਸੀ ਸਰੂਪ ਜਿਹੜਾ, ਉਹ ਬਿਲਕੁਲ ਵੱਖਰਾ ਹੋ ਸਕਦਾ ਹੈ। ਜੇ ਬਿਹਾਰ ਦਾ ਪਰਛਾਵਾਂ ਪੰਜਾਬ ਦੀ ਵਿਧਾਨ ਸਭਾ ਚੋਣ ਦੇ ਉੱਤੇ ਵੀ ਪਿਆ 2027 ਚ, ਤਾਂ ਬਹੁਤ ਸਾਰੀਆਂ ਦਲ ਬਦਲੀਆਂ ਹੋਣਗੀਆਂ, ਬਹੁਤ ਸਾਰੇ ਐਸੇ ਸਿਆਸੀ ਗੱਠਜੋੜ ਹੋਣਗੇ ਜਿਨ੍ਹਾਂ ਸਿਆਸੀ ਗੱਠਜੋੜਾਂ ਦੀ ਲੋਕਾਂ ਨੂੰ ਭੋਰਾ ਵੀ ਉਮੀਦ ਨਹੀਂ ਸੀ। ਬਹੁਤ ਸਾਰੇ ਉਮੀਦਵਾਰ ਟਪੂਸੀਆਂ ਮਾਰ ਕੇ ਦੂਸਰੀਆਂ ਪਾਰਟੀਆਂ ਦੇ ਵਿੱਚ ਜਾ ਵੱਜਣਗੇ ਤੇ ਸਭ ਤੋਂ ਵੱਡੀ ਗੱਲ ਕਿ ਮੁਫਤਖੋਰੀ ਦੀ ਲਹਿਰ, ਕਿ ਤੁਹਾਨੂੰ ਆਹ ਵੀ ਮੁਫਤ ਤੇ ਆਹ ਵੀ ਮੁਫਤ ਦਿਆਂਗੇ, ਉਹ ਵੀ ਪੰਜਾਬ ਦੇ ਉੱਤੇ ਸਿਖਰ ਦੇ ਉੱਤੇ ਰਹਿਣ ਦੀ ਸੰਭਾਵਨਾ ਹੈ। ਬਾਕੀ ਵੋਟਰ ਲਿਸਟਾਂ ਦੇ ਬਾਰੇ ਪੰਜਾਬ 'ਚ ਕੋਈ ਰੌਲਾ ਪੈਂਦਾ ਕਿ ਨਹੀਂ ਪੈਂਦਾ, ਉਹਦੀ ਸਾਨੂੰ ਉਡੀਕ ਕਰਨੀ ਪਏਗੀ। ਸੋ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਬਾਬਤ ਤੁਹਾਡੀ ਕੋਈ ਟਿੱਪਣੀ ਹੋਵੇ, ਤੁਹਾਡਾ ਕੋਈ ਕਮੈਂਟ ਹੋਵੇ ਤਾਂ ਤੁਸੀਂ ਜੀ ਸਦਕੇ ਕਰ ਸਕਦੇ ਹੋ। ਮੈਨੂੰ PARAMVIRBAATH ਨੂੰ ਇੱਥੇ ਦਿਓ ਆਗਿਆ। ਦੇਖਦੇ ਰਹਿਣਾ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।